ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਤੀਹ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਅੱਜ ਦੀ ਤੁਹਾਨੂੰ ਤਕਰੀਬਨ ਦਿਨ ਦੇ ਬਾਰਾਂ ਵੱਜ ਚੁੱਕੇ ਨੇ ਜੀ, ਤੇ ਅੱਜ ਦੀ ਵੀਡੀਓ ਦਿਖਾਉਂਦੇ ਆ ਘੱਗਰ ਨਦੀ ਦੀ। ਵਿੱਚ ਬਾਈ ਪੁਰਾਣੀਆਂ ਵੀਡੀਓ ਚੱਕ ਚੱਕ ਕੇ ਪਾਈ ਜਾਂਦੇ ਨੇ ਵੀ ਇੰਨਾ ਪਾਣੀ, ਇੰਨਾ ਪਾਣੀ। ਦੇਖੋ ਜੀ, ਹਲੇ ਤਾਂ ਬਹੁਤ ਨਾ ਮਾਤਰ ਪਾਣੀ ਹੈ, ਥੱਲੇ ਥੱਲੇ ਚੱਲਦਾ। ਵਿੱਚ ਬੰਦੇ ਪੁਰਾਣੀਆਂ ਵੀਡੀਓ ਪਾਈ ਜਾਂਦੇ ਨੇ ਐਵੇਂ ਕਿਸਾਨਾਂ ਨੂੰ ਭਟਕਾਉਣ ਮਾਰੇ, ਤੇ ਹਲੇ ਘੱਗਰ ਵਾਲਾ ਕੋਈ ਇੰਨੀ ਖਤਰੇ ਵਾਲੀ ਗੱਲ ਨਹੀਂ ਹੈਗੀ, ਬਿਲਕੁਲ ਵੀ ਖਤਰੇ ਵਾਲੀ ਗੱਲ ਨਹੀਂ। ਤੇ ਅੱਜ ਤਰੀਕ ਤੁਹਾਨੂੰ ਦੁਬਾਰੇ ਦੱਸ ਦਿੰਦੇ ਹਾਂ, ਤੀਹ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਦੇ ਤਕਰੀਬਨ ਬਾਰਾਂ ਵੱਜ ਚੁੱਕੇ ਨੇ। ਕੋਈ ਖਤਰੇ ਵਾਲੀ ਗੱਲ ਨਹੀਂ ਜੀ, ਬੇਚਿੰਤ ਰਹੋ। ਤੇ ਵੀ ਲਾ ਲਓ ਵੀ ਵੀਡੀਓ ਸਹੀ ਦਿਖਾਉਣੀ ਚਾਹੀਦੀ ਹੈ ਜੀ। ਤੇ ਕਈ ਲਾ ਲਓ ਵੀ ਪੁਰਾਣੀਆਂ ਵੀਡੀਓ ਪਾ ਪਾ ਕੇ ਕਿਸਾਨਾਂ ਨੂੰ ਟੈਨਸ਼ਨ 'ਚ ਕਰੀ ਜਾਂਦੇ ਨੇ। ਤੇ ਅੱਜ ਤੁਹਾਨੂੰ ਤੁਰਤ ਦੀ ਵੀਡੀਓ ਦਿਖਾ ਰਹੇ ਹਾਂ, ਕੋਈ ਖਤਰੇ ਵਾਲੀ ਗੱਲ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਚੱਲ ਸਕੇ ਵੀ ਕਿੰਨਾ ਪਾਣੀ ਹੈ ਘੱਗਰ ਨਦੀ 'ਚ। ਇਹ ਰਤੀਏ ਪੁਲ ਦੀ ਵੀਡੀਓ ਹੈ ਜੀ, ਰਤੀਏ ਖੜ੍ਹੇ ਹਾਂ ਆਪਾਂ ਸਰਵਿਸ ਸਟੇਸ਼ਨ ਤੇ ਇੱਧਰ। ਤੇ ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।